ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਜੀ ਕੀ ਹਾਲ ਚਾਲ ਨੇ? ਤੇ ਆਸ ਕਰਦੇ ਹਾਂ ਕਿ ਸਾਰੇ ਜਣੇ ਠੀਕ ਠਾਕ ਹੋਣਗੇ। ਉਦੋਂ ਦਾ ਕਿੰਨਾ ਹੀ ਹਨਾ ਖਲਾਰਾ ਜਿਹਾ ਪਿਆ ਸੀ ਤੇ ਹਿਸਾਬ ਨਾਲ ਥੋੜਾ ਥੋੜਾ ਕੰਮ ਕਰੀਦਾ ਸੀ, ਤੇ ਹੁਣ ਜਾਣੀ ਕਿ ਅੰਦਰੋਂ ਸਮਾਨ ਸਮੂਨ ਆਪਾਂ ਕੱਟਤਾ ਸੀ। ਮੈਂ ਕਿਹਾ ਉਦੋਂ ਦਾ ਕੰਮ ਹੀ ਬਿਲਕੁਲ ਹਨਾ ਥੋੜਾ ਥੋੜਾ ਹੀ ਹੋਣ ਡਿਆ।
ਹਾਂਜੀ, ਸਹੀ ਗੱਲ ਆ।
ਤੇ ਇੱਧਰ ਆਪਣਾ ਰਸੋਈ
ਹੁਣ ਛਾਂ ਆਈ ਇੱਥੇ ਤੇ ਮੈਂ ਕਿਹਾ ਚੱਲ ਮੈਂ ਹੁਣ ਰੋਟੀ ਬਣਾ ਲੈਂਦੀ ਹਾਂ।
ਰਸੋਈ 'ਚ ਹੁਣ ਛਾਂ ਆਈ ਹੈ ਤੇ ਹੁਣ ਖਾਣਾ ਬਣਨ ਲੱਗਾ।
ਹਾਂ, ਹਲੇ ਇੱਕ ਰੂਮ ਦਾ ਨਿਕਲਿਆ ਵਾ ਸਾਰਾ, ਬਾਕੀ ਹਲੇ ਸਾਰਾ ਉਦਾਂ ਹੀ ਪਿਆ।
ਜਾਣੀ ਕਿ
ਉਹਨੂੰ ਵੇਖੀ ਪ੍ਰੈਸ ਟੇਬਲ ਨੂੰ, ਉਹ ਸ਼ੂ ਰੈਕ ਨੂੰ ਕਿੱਦਾਂ ਉੱਲੀ ਲੱਗੀ।
ਆਹੋ ਪਿਛਲੇ ਬੰਨੇ ਲਈ ਲੱਗ ਗਈ ਇਹਨੂੰ, ਚੰਗੇ ਰਹੇ ਆ ਕੱਢਤਾ।
ਹੂੰ। ਹੋਰ ਮੈਂ ਹੂੰ ਸਾਫ਼ ਕਰਕੇ ਰੰਗ ਫੇਰ ਹਨਾ, ਸਾਫ਼ ਕਰਕੇ ਰੰਗ ਫੇਰ ਦੇ।
ਇਹਨੂੰ ਪਤਾ ਕੀ ਕਰਦੇ ਆ ਇਹਨੂੰ? ਹਾਂ, ਅਜੇ ਤਾਂ ਚੱਲ ਨਹੀਂ ਉਤਰਾ ਸਾਫ਼ ਕਰਕੇ ਨਾ ਤੇ ਇਹਨੂੰ।
ਆਹੋ, ਚੱਲ ਧੁੱਪੇ ਰਹਿਣ ਦੋ ਅੱਜ ਸਾਰਾ ਦਿਨ।
ਹਾਂ ਹੂੰ ਮੈਂ ਕਹਿਣਾ ਪਤਾ ਕੀ ਚਾਹੁੰਦਾ ਵੀ ਸੁੱਕਦਾ ਤੇ ਇਹਨੂੰ ਸਾਫ਼ ਕਰ ਦਿੰਦੇ ਆ।
ਅੱਛਾ, ਕਿਹਾ ਨਹੀਂ ਜਾਣਦਾ।
ਤੂੰ ਵਿੱਚ ਤੂੰ ਰੰਗ ਜਿਹਦੇ ਨਾਲ ਲੈਣਾ, ਕਨਫਿਊਜ਼ਨ ਚੀਜ਼ ਚ ਪਾਤਾ।
ਠੀਕ, ਮੈਨੂੰ ਲੱਗਾ ਸ਼ਾਇਦ ਤੁਸੀਂ ਕਹਿਣਾ ਵਾ ਰੰਗ ਕਰਦਾ ਨਹੀਂ, ਮੈਂ ਤਾਂ ਕਰਕੇ।
ਤੇ ਉਧਰੋਂ ਆਪਾਂ ਖਲਾਰਾ ਵੀ ਪਾ ਲਿਆ ਤੇ ਪ੍ਰਾਹੁਣੇ ਵੀ ਆਉਂਦੇ ਨੇ। ਹੈਂ,
ਹਾਂ, ਸਹੀ ਗੱਲ ਆ। ਇੱਕ ਤੇ ਮੰਮੀ ਹੁਣੀ ਆਉਂਦੇ ਨੇ ਮੇਰੇ, ਦੂਜੇ ਨੰਬਰ ਤੇ ਪਿੰਦਰ ਦੇ ਵੱਡੇ ਸਿਸਟਰ ਜਿਹੜੇ ਆ ਉਹ ਆਉਂਦੇ ਨੇ, ਤੇ ਇੱਕ ਵੈਸੇ ਜਾਣੇ ਦਾ ਹੋਰ ਫੋਨ ਆਇਆ ਪਰ ਉਹਨਾਂ ਦਾ ਹਲੇ ਪੱਕਾ ਨਹੀਂ ਪਤਾ। ਭਾਜੀ ਵੀ ਕਹਿੰਦੇ ਮੈਂ ਆਉਣਾ ਵਾ, ਵੇਖੋ। ਤੇ ਇੱਕ ਤੇ ਖਲਾਰਾ ਇੰਨਾ, ਮੈਨੂੰ ਤੇ ਸਮਝ ਨਹੀਂ ਲੱਗਣ ਦੀ ਬਿਠਾਉਣਾ ਕਿੱਥੇ ਮੰਜਿਆਂ ਤੇ ਸਾਰੀਆਂ ਚੀਜ਼ਾਂ ਤੇ ਤੇ ਅਸੀਂ ਸਮਾਨ ਰੱਖਿਆ ਵਾ।
ਕੋਈ ਗੱਲ ਨਹੀਂ ਆ, ਸੋਫੇ ਡਾਲਾਂਗੇ ਇੱਥੇ ਫਿਰ, ਹੋਰ ਕੀ
ਆਹੋ, ਠੀਕ, ਕੋਈ ਨੀ, ਆਹੋ ਉਹ ਡਾਲਾਂਗੇ।
ਹੈਂ। ਪਰ ਯਾਰ ਗਰਮੀ ਕਿੰਨੀ ਹੈ ਨਾ।
ਮੈਂ ਕਿਹਾ ਕਰਕੇ ਨਾ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਇੱਕ ਵਾਰੀ ਰੋਟੀ ਖਾ ਲਈਏ, ਫੇਰ ਅੰਦਰੋਂ ਝਾੜ ਝੂੜ ਕੇ ਨਾ ਨਾ ਹਟ ਗਿਆ ਵਾ, ਖਲੋ ਗਿਆ।
ਹੂੰ ਪਾਣੀ ਤਾਂ ਉਦਾਂ ਖਲੋ ਗਿਆ ਪਿੱਛੋਂ। ਹੂੰ ਘਟੇਗਾ, ਪਰ ਆ ਇੱਥੇ ਜਿਹੜਾ ਨਾ ਹਾਂ ਪਿੰਡ ਦੇ ਲਾਗੇ ਪਰਲੇ ਬੰਨੇ ਹਾਂ ਤੁਸੀਂ ਤੇ ਨਾਲ ਸੋਰੀ, ਉਹ ਜਿਹੜਾ ਉਹ ਨਹੀਂ ਸੁੱਕਣਾ ਹਜੇ।
ਠੀਕ ਆ। ਹੂੰ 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 ਅੱਛਾ,
ਉਹਦਾ ਜੇ ਤਾਂ ਬਹੁਤ ਜ਼ਿਆਦਾ ਪਾਣੀ ਹੈ ਜੇ ਉੱਥੇ ਛੇ ਸੱਤ ਸੱਤ ਫੁੱਟ ਪਾਣੀ ਹੈ। ਉਹ ਖਲੋ ਗਿਆ ਨਾ ਉੱਥੋਂ ਕਿਸੇ ਬੰਨੇ ਨਹੀਂ ਹੈਗਾ ਜਾਣ ਨੂੰ।
ਇੰਨਾ ਪਾਣੀ ਆ
ਆਹ ਤੇ ਜਿੱਦਾਂ ਮੰਨ ਲਓ ਆਪਣਾ ਨਾ ਵੇਖਿਆ ਇੱਥੋਂ ਨਿਕਲ ਨਿਕਲ ਗਿਆ ਪੁਲੀਆਂ ਪਲੀਆਂ ਰਹੀ ਨੂੰ ਮਣੀ ਨੂੰ, ਉਧਰਲੇ ਬੰਨੇ ਇੱਕ ਬੰਨੇ ਧੁੱਸੀ ਹੈ ਤੇ ਪੈਲੀਆਂ ਨੀਵੀਆਂ ਬੜੀਆਂ ਨੇ, ਉਹ ਪਾਣੀ ਖਲੋਤਾ।
ਲੰਘਣ ਦਾ। ਹੂੰ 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 ਹੂੰ
ਮੇਰੇ ਹਿਸਾਬ ਨਾਲ ਭਾਵੇਂ ਕਣਕਾਂ ਵੀ ਮੁਸ਼ਕਲ ਬੀਜੀਆਂ ਜਾਣ।
ਨਾ ਹੀ ਬਹਿਣਾ ਬੋਲੋ।
ਯਾਰ ਉੱਦਾਂ ਮੈਂ ਦੱਸਣ ਡਿਆ ਵੀ ਇੰਨਾ ਪਾਣੀ ਹੈ ਜੇ।
ਤੇ ਉਹ ਕਿਸ ਤਰੀਕੇ ਨਾਲ ਹੁਣ ਉੱਥੋਂ?
ਤੇ ਆਪਣਾ ਵੀ ਜਿੱਥੇ ਹਾਂ ਪਪੂਲਰ ਆ ਜਿਹੜੇ ਲਾਏ ਸੀ ਉਹਨਾਂ
ਹਾਂ, ਆਪਣੇ ਬਚੇ ਕਿ ਨਹੀਂ ਸਾਰੇ ਹੀ?
ਉਹਨਾਂ ਉਹ ਤਾਂ ਖਤਮ ਸਾਰੇ। ਹੋਰ ਤੇ ਉੱਥੇ ਵੀ ਨਹੀਂ ਸੁੱਕਣਾ ਪਾਣੀ।
ਅੱਛਾ, ਫਿਰ ਉਹਦਾ ਕੋਈ ਹੱਲ ਹੈਗਾ?
ਹੂੰ
ਕਿਸ ਤਰੀਕੇ ਨਾਲ ਪਾਣੀ ਉੱਥੋਂ ਨਿਕਲ ਸਕਦਾ, ਕਿਸ ਤਰੀਕੇ
ਹੱਲ ਹੁਣ ਹੋ ਸਕਦਾ ਸੁੱਕ ਜੇ ਤੇ ਕੋਈ ਪਤਾ ਵੀ ਨਹੀਂ ਆ, ਪਰ ਅਜੇ ਪਾਣੀ ਬਹੁਤ ਹਜੇ।
ਵੀ ਸੁੱਕਿਆ ਹੀ ਉੱਥੋਂ ਨਿਕਲਣਾ?
ਹੂੰ ਅਜੇ ਉੱਥੇ ਆਪਣੇ ਵਾਲੇ ਥਾਂ 'ਚ ਪਈ ਦੇ ਉੱਤੇ ਜਾਣੀ ਕਿ ਪੱਟ ਪੱਟ ਪਾਣੀ ਏ।
ਅੱਛਾ, ਇੱਧਰ ਉਹ ਜਰਾ ਕੀ ਦਾ ਹੋਇਆ ਬਚਾ ਕਿ ਨਹੀਂ?
ਹੂੰ ਗਿਆਰਾਂ ਕੀ ਮਾੜੀ ਮੋਟੀ ਹੋਣੀ ਮੁਸ਼ਕਲ ਜਿਹਾ ਹੀ।
ਨਹੀਂ।
ਆਹ ਵਾਲਾ ਕਮਰਾ ਤੇ ਆਪਾਂ ਪੂਰਾ ਕਰਤਾ ਹੈ ਖਾਲੀ, ਸਿਰਫ ਇੱਧਰ ਆਹ ਅਲਮਾਰੀ ਰਹਿ ਗਈ ਸੀ, ਇਹ ਨਾ ਭਾਰੀ ਬਹੁਤ ਸੀ ਤੇ ਖੜਨ ਲੱਗੇ ਹਾਂ ਬਾਹਰ ਤੇ ਹਿਸਾਬ ਨਾਲ ਡਿੱਗ ਚੱਲੀ, ਫਿਰ ਆਪਾਂ ਰਹਿਣ ਦਿੱਤੀ। ਹੈ ਤਾਂ ਤਾਂ ਤਿੰਨ ਜਾਣੇ ਹਾਂ, ਪਰ ਨਹੀਂ ਗੱਲ ਬਣੀ। ਤੇ ਅੱਜ ਸੋਚਿਆ ਕਿ ਇਕੱਲਾ ਐਸੇ ਰੂਮ ਦਾ ਹੀ ਹਨਾ ਕੰਮ ਨਿਬੇੜਨੇ, ਬਸ ਆਹ ਵਾਲਾ ਖਲਾਰਾ ਜਿਹਾ ਰਹਿ ਗਿਆ। ਇਹਦੇ ਥੱਲੇ ਤੇ ਕੁਛ ਨਹੀਂ, ਇਹਨਾਂ ਨੂੰ ਉੱਦਾਂ ਸਾਫ਼ ਸੂਫ ਕਰਕੇ ਤੇ ਰੱਖ ਦਾਂਗੇ ਤੇ ਫਿਰ ਥਾਂ ਟਿਕਾਣੇ। ਤੇ ਐਸ ਅੰਦਰ ਤਾਂ ਉੱਦਾਂ ਹੈ ਠੀਕ ਹੀ ਵਧੀਆ, ਕਿਤੇ ਬੈਠਾ ਬੁੱਠਾ ਵੀ ਨਹੀਂ ਹੈ ਤੇ ਕੋਈ ਚੀਜ਼ ਵੀ ਨਹੀਂ ਹੈਗੀ ਐਸ ਅੰਦਰ। ਤੇ ਉਹ ਵਾਲੇ ਅੰਦਰ ਦਾ ਡਰ ਥੋੜ੍ਹਾ ਜਿਹਾ। ਤੇ ਇਹਦੇ 'ਚ ਮੈਂ ਵੀ ਕੱਲ੍ਹ ਨੂੰ ਹਨਾ ਸਾਰਾ ਛੇੜਾਂਗੇ ਵੀ ਮੁੜ ਕੇ ਇੱਕੋ ਦਿਨ ਸਾਰੀਆਂ ਚੀਜ਼ਾਂ ਕੱਢ ਲਈਏ, ਮੁੜ ਕੇ ਰੱਖਿਆ ਜਾਏ ਇਹਨਾਂ ਦੇ ਬਾਹਰ ਮੌਸਮ ਵੀ ਥੋੜ੍ਹਾ ਨਾ ਖਰਾਬ ਜਿਹਾ ਹੈ। ਤੇ ਇਹਦਾ ਆਪਾਂ ਕੱਲ੍ਹ ਨੂੰ ਕਰਾਂਗੇ ਕੰਮ ਸਾਰਾ। ਇੱਧਰ ਵੀ ਖਲਾਰਾ ਕਾਫੀ ਹੈ, ਇੱਧਰ ਵੀ ਨਹੀਂ ਛੇੜ ਪਾਈ ਵੀ ਰਹਿਣ ਹੀ ਦਿੰਦੇ ਆ ਇਹ ਤੇ ਜੇ ਸੋਫੇ ਸਾਫੇ ਤੇ ਜਿੱਥੇ ਰੱਖੇ ਨੇ ਉੱਥੇ ਦੇ ਉੱਥੇ ਹੀ ਪਏ ਨੇ ਜੀ। ਹਾਂ ਨਵਦੀਪ, ਮੈਂ ਕਿਹਾ ਅਜੇ ਤਾਂ ਇੱਕੋ ਹੀ ਕਮਰੇ ਚੋਂ ਕੱਢਿਆ ਸਮਾਨ,
ਹਾਂਜੀ। ਹਾਂ,
ਤੇ ਜੇ ਦੂਜਿਆਂ ਚੋਂ ਜਿੱਦਾਂ ਤੂੰ ਵੀ ਡੇ ਕਹਿਣ ਵੀ ਇੱਕੋ ਦਿਨ ਹੀ ਸਾਰਾ ਹੀ ਕੱਢ ਦੇਣਾ।
ਸਾਰਾ ਆਉਣਾ ਹੀ ਇੱਥੇ ਉਹਦੇ ਚ।
ਹੂੰ ਜੇ ਮੰਨ ਲਓ ਕੱਢ ਵੀ ਲੈਂਦੇ, ਦੋ ਤਿੰਨ ਘੰਟੇ ਲੱਗਣੇ ਸੀ ਕੱਢਦਿਆਂ ਤੇ ਸ਼ਾਮਾਂ ਤੱਕ ਸੁੱਕਣੇ, ਜੇ ਰੱਖਣ ਲੱਗਣਾ ਫਿਰ ਤਰੇਲ ਪੈ ਜਾਣੀ।
ਹੂੰ
ਸੁਕਾਉਂਦੇ ਸੁਕਾਉਂਦੇ ਭਾਵੇਂ ਭਿਉਂ ਕੇ ਬਹਿ ਜਾਂਦੇ।
ਖੁਸ਼ ਤੇ ਹੋਣਾ ਹੀ।
ਨਾ
ਸਾਰੀ ਦਿਹਾੜੀ ਲੰਘਾਤੀ ਸਾਡੀ।
ਕਹਿ ਮੈਂ ਕੰਮ ਕਰ ਲੈਣਾ।
ਆਹੋ,
ਸਾਰੇ ਖਲਾਰੇ ਸਾਂਭ ਲੈਣੇ।
ਕਹਿੰਦੇ ਅਸੀਂ ਕੰਮ ਕਰਾਉਣਾ ਹੈ ਕੰਮ। ਮੈਂ ਕਿਹਾ ਚੱਲ ਏਡੀ ਦੂਰੋਂ ਤੁਸੀਂ ਉਂਝ ਹੀ ਥੱਕ ਗਏ, ਕੰਮ ਤੁਹਾਡੇ ਤੋਂ ਕੀ ਕਰਾਉਣਾ।
ਨਹੀਂ ਥੱਕਣਾ ਕੀ ਜੀ, ਅਸੀਂ ਤਾਂ ਆਖਿਆ ਵੀ ਨਾਲ ਲਿਆਓ ਰਖਾ ਰਖੂ ਦਈਏ।
ਹੂੰ
ਕੋਈ ਨਹੀਂ, ਰੱਖ ਲੈਣਾ ਸੀ।
ਨਹੀਂ, ਹੁਣ ਮੈਂ ਹਾਲੇ ਝਾੜ ਝੂੜ ਕੇ ਤੇ ਅਸੀਂ ਰੱਖ ਲੈਣਾ ਚੰਗੀ ਤਰ੍ਹਾਂ।
ਆ ਜਾਣਾ ਉਹਨਾਂ ਨੇ ਤੇ ਰੱਖਿਆ ਜਾਣਾ।
ਹੁਣੇ ਅੱਜ ਨਾ ਉਹਨਾਂ ਨੇ ਜਿਨ੍ਹਾਂ ਨੇ ਸਮਾਨ ਕਢਾਇਆ ਵਾ, ਉਹ ਮੁੰਡੇ ਜਿਹੜੇ ਕਢਾ ਕੇ ਗਏ ਸੀ ਨਾਲ, ਉਹਨਾਂ ਨੂੰ ਬੁਲਾ ਲਾਂਗੇ ਨਾ।
ਚਲੋ।
ਮੈਂ
ਪ੍ਰਾਹੁਣੇ ਚਲ ਗਏ ਨੇ ਤੇ ਉਹਨਾਂ ਨੂੰ ਅੱਧਾ ਪੌਣਾ ਘੰਟਾ ਹੋ ਗਿਆ ਗਿਆ ਨੂੰ, ਤੇ ਮੈਡਮ ਉੱਧਰ ਹੁਣ ਬਹਿ ਗਈ ਹੈ ਫੇਰ ਫੋਨ ਫੜ ਕੇ ਵੀ ਮੈਂ ਰੀਲਾਂ ਵੇਖ ਲਾਂ। ਤੇ ਹੁਣ ਜੇ ਕਹਿਣਾ ਇਹਨੇ ਕਹਿਣਾ ਮੈਂ ਤੁਹਾਨੂੰ ਉਡੀਕਣ ਡਈ ਹਾਂ। ਵੇਖੀਆਂ ਗਈਆਂ ਰੀਲਾਂ?
ਕਿੰਨਾ ਵੱਡਾ ਕੇਸ।
ਮੈਂ ਕਹਿਣ ਡਿਆ ਪ੍ਰਾਹੁਣਿਆਂ ਗਿਆ ਨੂੰ ਘੰਟਾ ਹੋ ਚੱਲਿਆ,
ਹਾਂਜੀ, ਹੁਣ ਮੈਂ ਦਿਲ ਜਾਣੀ ਕਰਨ ਦਾ,
ਤੇ ਰਹਿਣ ਦਿੰਦੇ ਕੋਈ ਨਹੀਂ, ਫਿਰ ਸਵੇਰੇ ਸਹੀ
ਫਿਰ ਤਰੇਲ ਪੈ ਜਾਣੀ ਆ।
ਕੋਈ ਨਹੀਂ, ਸੁੱਕ ਜਾਏਗੀ।
ਨਹੀਂ ਯਾਰ,
ਤੇ ਫੇਰ
ਮੈਂ ਥੱਕ ਗਈ ਆ ਨਾ।
ਦਿਲ ਨੂੰ ਕਿਹਾ ਵੀ ਕਰਨਾ ਹੀ ਪੈਣਾ ਦਿਲ।
ਹਾਏ, ਮੰਮੀ ਨੇ ਮੈਨੂੰ ਕਹਿਣ ਦੀ ਜਦੋਂ ਤੁਸੀਂ ਨਹਾਉਣੀ ਤੇ ਬੁਲਟੀ ਮੈਨੂੰ ਕਹਿੰਦਾ ਵਿਕਰਮ ਵੀ ਤੂੰ ਨਾ ਤਿਆਰ ਹੋ, ਭਾਜੀ ਨਹਾਉਂਦੇ, ਆਪਾਂ ਚੱਲ ਜੀਏ, ਲੱਭਦੇ ਰਹਿਣਗੇ ਆਪੇ।
ਠੀਕ ਆ,
ਮੇਰਾ ਵੈਸੇ ਬੜਾ ਜੀ ਕਰਨ ਡਿਆ ਸੀ।
ਤੇ ਚੱਲ ਜਾਣਾ ਸੀ, ਚੱਲ ਜਾਂਦੇ। ਲੱਭਣਾ ਕਹਦਾ ਮੈਂ ਆਖਣਾ ਵੀ ਹਾਂ ਫੋਨ ਕਰਕੇ ਪੁੱਛਣਾ ਨਾ ਆਖਣਾ ਆ ਗਈ ਮੈਂ ਸਮਾਨ ਸਮੂਨ ਅੰਦਰ ਰੱਖ ਕੇ ਤੇ ਮੈਂ ਆਪਣਾ
ਹੂੰ ਤੁਸੀਂ ਆਪਣਾ ਕੀ ਕਰਨਾ ਹੈ?
ਕਰਨਾ ਕੀ, ਘੁੰਮ ਫਿਰ ਆਉਣਾ ਸੀ ਸ਼ਹਿਰੋਂ।
ਅੱਛਾ,
ਹੋਰ
ਹੁਣ ਨਾ ਉਹ ਠੰਡਾ ਜਿਹਾ ਹੋ ਗਿਆ ਨਾ ਕੰਮ।
ਹੁਣ ਦਿਲ ਨਹੀਂ ਕਰਨ ਡਿਆ ਕਰਨ ਨੂੰ।
ਤੇ ਰਹਿਣ ਦੇ, ਮੈਂ ਕਹਿਣ ਡਿਆ ਵਾਂ। ਉੱਠ ਤਾਂ ਚੱਲ, ਮੈਂ ਨਾਲ ਲੱਗਦਾ ਤੇਰੇ। ਏਦਾਂ ਕਰ, ਉਧਰ ਝਾੜੂ ਮਾਰ।
ਚਲੋ ਪਹਿਲਾਂ ਮੈਂ ਉਧਰ ਮਾਂਜਾ ਮਾਰਾਂ।
ਝਾੜੂ ਕਿ ਮੰਜਾ?
ਚੱਲ ਝਾੜੂ ਹੀ ਮਾਰ ਲੈਂਦੇ ਆ।
ਅੱਛਾ, ਤੇ ਪੋਚਾ ਲਗਾ ਦੀ ਸੁੱਕਾ, ਮੈਂ ਅਲਮਾਰੀ ਗਾਂਹ ਪਿਛਾਂਹ ਕਰ ਦੇਣਾ ਵਾ ਹਨਾ, ਤੇ ਰੱਖੀਏ ਗਾਂਹ ਬਹੁ, ਮੁੜ ਕੇ ਭਿੱਜ ਗਿਆ, ਗਿੱਲਾ ਹੋ ਗਿਆ ਤੇ ਕੀ ਫਾਇਦਾ ਫਿਰ।
ਹੂੰ ਹੂੰ ਆਹੋ ਚਲੋ ਕਰਨਾ ਹੀ ਪੈਣਾ ਵਾ।
ਆਹੋ,
ਗੱਡੀ ਵੀ ਗਾਂਹ ਕਰ।
ਉਹ ਚੰਗਾ ਬਾਬਾ ਅੱਲਾ ਕਰਤੀ ਚੰਗਾ।
ਮੈਂ ਤੇ ਮੇਰੇ ਭਰਾ ਨੇ ਹੀ ਦੋਵਾਂ।
ਮੈਂ ਬਹੁਤ ਆਉਂਦੀ ਏ ਮੈਂ।
ਮੈਂ ਹਰ ਇੱਕ ਮੈਂ ਹੀ ਕਹਿੰਦਾ ਜਦੋਂ ਕਿਸੇ ਨੇ ਕਿਹਾ ਮੈਂ ਆਹ ਕੰਮ ਕੀਤਾ।
ਆਹੋ। ਹੂੰ, ਹੁਣ ਮੈਂ ਆਹ ਕਰਤਾ, ਹੁਣ ਮੈਂ ਆਹ ਕਰਨ ਲੱਗੀ ਆ, ਹੁਣ ਮੈਂ ਝਾੜੂ ਮਾਰਨ ਲੱਗੀ ਆ, ਹੁਣ ਮੈਂ ਆਹ ਕਰਨ ਲੱਗੀ ਆ।
ਤੇ ਮੱਚ ਜਾਣੀ ਮਰ ਗਿਆ ਹੁੰਦਾ ਬੰਦੇ ਦਾ, ਉਹ ਹਿਸਾਬ ਹੋ ਗਿਆ ਸਾਡਾ ਵੀ।
ਹੂੰ, ਚੱਲ ਯਾਰ ਗਾਂਹ ਗਰਮੀ ਲੱਗਣ ਡਈ, ਮੈਂ ਵੀ ਮੁੜ ਕੇ ਦੋਹਰੀ ਵਾਰੀ ਫੇਰ ਅੱਜ ਤੀਜੀ ਵਾਰੀ ਨਹਾਤਾ ਜਾਣਾ।
ਚਲੋ ਯਾਰ ਚਲੋ। ਉੱਧਰ ਵੇਖੋ ਉੱਥੇ ਕਿੱਦਾਂ ਕਿੰਨਾ ਟੋਇਆ ਪਿਆ ਹਨਾ।
ਹੂੰ, ਸ਼ੁਕਰ ਕਰ ਵੀ ਗੱਡੀ ਕਰਕੇ ਭੜੋਲਾ ਨਹੀਂ ਡਿੱਗਾ ਸਾਡਾ।
ਹਾਂ, ਨਹੀਂ ਤੇ ਇਹ ਜੇ ਡਿੱਗ ਡਿੱਗ ਜਾਂਦਾ ਤੇ ਫਿਰ ਹਨਾ ਇਹ ਫਟਣ ਦਾ ਡਰ ਸੀ ਨਾ ਹਨਾ।
ਹੂੰ, ਤੇ ਹੋਰ ਹਿਸਾਬ ਨਾਲ ਕਣਕ ਦਾ ਭਰਿਆ ਵਾ, ਦਸ ਗਿਆਰਾਂ ਕੁਇੰਟਲ ਕਣਕ ਹੈ।
ਹੂੰ
ਮੈਂ ਤਾਂ ਉਦਣ ਕਿਹਾ ਸੀ ਗਾਂਹ ਕਰ ਛੱਡੋ ਜਿੱਦਣ ਆਪਾਂ ਅਹ, ਮਹਿਤਾਬ ਹੁਣਾਂ ਕੋਲ ਹਾਂ।
ਹੂੰ
ਮੈਨੂੰ ਕਣਕ ਦਾ ਵੀ ਹੈ, ਚਲੋ ਉਹ ਤੇ ਹੈਗਾ ਹੈਗਾ ਸੀ। ਉਹ ਮੈਂ ਕਿਹਾ ਕਿਤੇ ਡਿੱਗ ਪਏ ਤਾਂ ਹੋਣਾ ਗੱਡੀ ਦੇ ਉੱਤੇ ਤੇ ਉਹ ਵੀ ਨੁਕਸਾਨ ਹੋ ਜੇ ਤੇ ਇਹ ਵੀ
ਹਾਏ ਸੱਚੀ ਸਹੀ ਗੱਲ ਜੇ ਪਿੰਦਰ, ਆ ਤੁਸੀਂ ਮੇਰੇ ਦਿਲ ਦੀ ਗੱਲ ਕੀਤੀ। ਮੈਨੂੰ ਆਪਣੇ ਜਦੋਂ ਮੈਂ ਉੱਥੇ ਵੀ ਗਈ ਨਾ, ਪਾਣੀ ਜਦੋਂ ਆਇਆ ਵੀ ਸੀ, ਮੈਨੂੰ ਸਭ ਤੋਂ ਵੱਧ ਇਹ ਚੀਜ਼ ਦਾ ਸੀ ਵੀ ਕਿਤੇ ਕੁਛ।
ਸਾਡੀ ਗ- ਸਾਡੀ ਗੱਡੀ ਨਾ ਖਰਾਬ ਆ ਜਿਆ।
ਨਹੀਂ ਨਹੀਂ ਪਿੰਦਰ, ਪਤਾ ਜਿਹੜੀ ਆਪਣੀ ਚੀਜ਼ ਹੁੰਦੀ ਉਹਦੀ ਗੱਲ ਹੋਰ ਹੁੰਦੀ ਹੈ, ਭਾਵੇਂ ਹੈ ਇਹ ਵੀ ਆਪਣੀ ਆ, ਪਰ ਹਨਾ ਫੇਰ ਵੀ ਹੁੰਦਾ ਵਾ ਵੀ ਹਾਂ ਉੱਥੋਂ ਲਿਆਂਦੀ ਸੀ ਅਸੀਂ ਤੇ ਇੱਥੇ ਖਲੋਤੀ ਸੀ।
ਹੂੰ ਹੂੰ
ਮੈਨੂੰ ਸਭ ਤੋਂ ਵੱਧ ਇਹਦਾ ਹੋਣ ਡਿਆ ਸੀ ਵੀ ਕਿਤੇ ਪਾਣੀ ਪੂਣੀ ਨਾ ਵੜ ਜੇ, ਤੇ ਜਦੋਂ ਮੈਂ ਭੜੋਲਾ ਵੇਖਿਆ ਮੈਂ ਤੇ ਠਾਂ ਹੋ ਕੇ ਵੇਖਿਆ ਵੀ ਕਿਤੇ ਕੋਈ ਨੁਕਸਾਨ ਤੇ ਨਹੀਂ ਹੋਇਆ।
ਆਹ ਹੈ ਸਹੀ ਆ ਉਹ ਥੋੜੇ ਬੰਨੇ।
ਕੋਈ ਨਹੀਂ, ਇੰਨੇ ਕੁ ਦੀ ਨਹੀਂ ਕੋਈ ਗੱਲ।
ਇੱਥੇ ਉਦਾਂ ਇਹ ਸੀ ਵੀ ਆਹ ਹੈਗਾ ਸਹੀ, ਇੱਥੇ ਕੱਪੜਾ ਸੀ ਵੇਲਾ ਰੱਬੀ ਉਹਦੇ ਉੱਤੇ ਕੱਪੜਾ ਪਿਆ ਸੀ ਤੇ ਉਹ ਠਾਂ ਹਵਾ ਨਾਲ ਹੀ ਹੋ ਗਿਆ ਹੋਏਗਾ।
ਹੂੰ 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 ਮੈਨੂੰ ਇਹ ਸੱਚੀ ਤੁਸੀਂ ਸਹੀ ਨਹੀਂ ਮੰਨਣਾ, ਮੈਨੂੰ ਇਹ ਹੁਣ ਇਹਦਾ ਹੋਣ ਡਿਆ ਸੀ ਵੀ ਕਿਤੇ ਕੋਈ ਨੁਕਸਾਨ ਨਾ ਪਹੁੰਚੇ ਜੀ, ਕਿਉਂਕਿ ਆਪਣੇ ਤੋਂ ਜਿਹੜਾ ਪਹੁੰਚਿਆ ਪਹੁੰਚਿਆ ਸਹੀ, ਫਿਰ ਜਿਹੜੀ ਹਨਾ ਇੱਦਾਂ ਚੀਜ਼ ਲਿਆਈਏ ਨਾ ਮੰਗ ਕੇ, ਨਾਲੇ ਆਹੀ ਟਾਈਮ ਸਾਰਿਆ ਮੈਨੂੰ ਇਹਦਾ ਬੜਾ ਹੋਣ ਡਿਆ।
ਆਹੋ ਇਹ ਤੇ ਹੈ। ਹੂੰ
ਮੁੜ ਕੇ ਮੈਂ ਉਹਨੂੰ ਉਹਨੂੰ ਰੋ ਗੁੱਸੇ ਹੋਵਾਂ, ਮੈਂ ਤੈਨੂੰ ਕਿਹਾ ਵੀ ਸੀ ਸਹੀ, ਲੈ ਜਾ ਲੈ ਜਾ ਲੈ ਜਾ, ਮੈਨੂੰ ਛੁੱਟੀ ਨਹੀਂ ਮਿਲਣ ਦੀ, ਛੁੱਟੀ ਨਹੀਂ ਮਿਲਣ ਦੀ।
ਹੂੰ
ਅੱਜ ਵੀ ਹੁਣ ਫੇਰ ਇਦਾਂ ਹੀ ਚਲ ਗਏ, ਕਹਿੰਦੇ ਹੁਣ ਅਸੀਂ ਫੇਰ ਆਵਾਂਗੇ ਜਦੋਂ ਮੈਨੂੰ ਫੇਰ ਛੁੱਟੀ
ਚੱਲ ਕੋਈ ਨਹੀਂ, ਇਸੇ ਪੱਜ ਆ ਜਾਣਗੇ ਸਗੋਂ।
ਆ ਨਹੀਂ ਆਉਣਾ ਉਹਨਾਂ ਨੇ ਫੇਰ।
ਆਹੋ, ਮੈਂ ਕਿਹੜਾ ਕਹਿਣ ਡਿਆ ਵੀ ਨਾ ਆਵਾਂ।
ਉਹ ਤੇ ਬੜੇ ਦਿਨਾਂ ਦੇ ਤਿਆਰ ਹੁੰਦੇ ਸੀ, ਅਸੀਂ ਰੋਕ ਰੋਕ ਰੱਖਣ ਦੇ। ਹੁਣ ਉਹ ਦੂਜੇ ਦੀਦੀ ਹੁਣੀ ਵੀ ਕਹਿੰਦੇ ਨੇ, ਉਹ ਸੱਚ ਭਾਜੀ ਹੁਣੀ, ਤੇ ਮੈਂ ਉਹਨਾਂ ਨੂੰ ਕਹਿਣ ਡਈ, ਮੈਂ ਕਿਹਾ ਉਹਨਾਂ ਨੇ ਕਿਉਂ ਹਲੇ ਤੁਸੀਂ ਨਾ ਆਇਓ, ਸਾਨੂੰ ਇੱਕ ਵਾਰੀ ਮਾੜਾ ਮੋਟਾ ਸਾਂਭ ਸੂੰਭ ਲੈਣ ਦਿਓ, ਬਹਿਣ ਖਲੋਣ ਦੀ ਜਗ੍ਹਾ ਤੇ ਬਣ ਲੈਣ ਦਿਓ ਹਨਾ ਵੀ।
ਹੂੰ ਆਹੋ, ਸਹੀ ਗੱਲ ਆ।
ਮੈਂ ਉਹਨਾਂ ਨੂੰ ਨਾ ਹਲੇ ਕਿਉਂ ਤੁਸੀਂ ਠਹਿਰ ਕੇ ਲਿਆ ਕੇ ਆਇਓ ਉਹਨਾਂ ਨੂੰ।
ਹੂੰ, ਅਗਲੇ ਨੂੰ ਭਾਵੇਂ ਨਾ ਲੱਗੇ ਪਰ ਆਪਣੇ ਆਪ ਨੂੰ ਮਨਾ ਹੁੰਦਾ ਵੀ ਨਹੀਂ।
ਹਾਂ, ਹੁਣ ਅੱਜ ਵੀ ਕਿੱਦਾਂ ਪੱਖਾ ਉਹ ਇੱਕ ਹੀ ਚੱਲਣ ਡਿਆ, ਗਰਮੀ ਕਿਤੇ ਇੰਨਾ ਬੁਰਾ ਹਾਲ, ਇੱਕ ਹੁਮਸ ਵੀ ਬਹੁਤੀ ਜ਼ਿਆਦਾ ਵਾ ਨਾ ਅੱਜ।
ਤੇ ਹੋਰ। ਹੂੰ
ਅੱਜ ਕੀ ਹੁਣ ਜ਼ਿਆਦਾ ਹੁਮਸ ਹੋ।
ਹੂੰ।
ਚੱਲ ਲਿਆਓ ਮੈਂ ਝਾੜੂ ਫਿਰ। ਕੱਲ੍ਹ ਇੱਕ ਰੂਮ ਦੀ ਸਫਾਈ ਕਰ ਲਈ ਸੀ, ਅੱਜ ਦੂਜੇ ਰੂਮ ਚੋਂ ਵੀ ਕੱਢਤਾ ਸਾਰਾ ਸਮਾਨ ਬਾਹਰ, ਸਿਰਫ ਰਹਿ ਗਈ ਆ ਅਲਮਾਰੀ ਕੱਢਣ ਵਾਲੀ। ਇਹ ਵਾਕਈ ਹੁਣ ਇੱਧਰ ਰੱਖਿਆ ਨਹੀਂ ਜਾਣਾ, ਤੇ ਅੱਜ ਦੂਜਾ ਦਿਨ ਹੋ ਗਿਆ। ਉਹ ਰੂਮ ਦੀ ਤੇ ਆਪਾਂ ਪੂਰੀ ਐ ਕਰਕੇ ਸਾਫ ਸਫਾਈ ਨਾ, ਤੇ ਇਹਨੂੰ ਬੂਹੇ ਨੂੰ ਕਰਤਾ ਹੀ ਬੰਦ ਤਾਂ ਕਿ ਕੋਈ ਚੀਜ਼ ਨਾ ਅੰਦਰ ਵੜੇ। ਇੱਧਰ ਸਾਰਾ ਕਰਕੇ ਸਾਫ, ਸਿਰਫ ਹੁਣ ਇਹਦੇ ਰਹਿ ਗਏ ਪਰਦੇ ਲਾਉਣ ਵਾਲੇ। ਮੈਂ ਕਿ ਜਦੋਂ ਧੋਣ ਦਾ ਸਾਰਾ ਕੰਮ ਕਰਾਂਗੇ ਨਾ, ਉਦੋਂ ਹੀ ਲਾਵਾਂਗੇ।
ਵੇਖੀਏ ਕੀ ਬਣਾਤਾ ਏ। ਆਲੂ ਤੇ ਪਿਆਜ਼ ਚੀਰਨ ਡਈ ਸੀ।
ਮੈਂ ਕਿਹਾ ਤੁਸੀਂ ਤੁਸੀਂ ਵੈਸੇ ਮਨ 'ਚ ਸੋਚਦੇ ਨਾ ਰੋਜ਼ ਆਲੂ ਪਿਆਜ਼ ਆਲੂ ਪਿਆਜ਼। ਇਹ ਦੁੱਧ ਥੋੜਾ ਜਿਹਾ ਬਚਿਆ ਸੀ।
ਅੱਛਾ।
ਉਹ ਨਾ ਜਦੋਂ ਮਤਲਬ ਮਾੜੀ ਮੜ ਜਾਣਾ ਲੱਗਦਾ ਸੀ ਵੀ ਜਿੱਦਾਂ ਟੇਸਟ ਜ਼ਿਆਦਾ ਹੋਰ ਵਾ, ਤੇ ਮੈਂ ਫਿਰ ਉਹ ਧਰਿਆ ਜਦੋਂ ਗਰਮ ਤੇ ਉਹਦਾ ਪਨੀਰ ਬਣ ਗਿਆ, ਤੇ ਮੈਂ ਚੱਲ ਸਬਜ਼ੀ 'ਚ ਪਾ ਲੈਂਦੇ ਹਾਂ।
ਓਕੇ। ਚਲੋ ਵਧੀਆ ਹੋ ਗਿਆ।
ਨਾਲੇ ਤੁਹਾਨੂੰ ਵਧੀਆ ਲੱਗੂਗਾ ਖਾਣ।
ਰੋਟੀ ਦਾ ਟਾਈਮ ਰੋਜ਼ ਹੀ ਹਨਾ ਲੇਟ ਜਿਹਾ ਹੋ ਜਾਂਦਾ।
ਯਾਰ ਇੱਥੇ ਵੀ ਰਸੋਈ ਆਪਣੀ ਚ ਪਹਿਲਾਂ ਉਹ ਹੁੰਦੀ ਆ ਨਾ, ਧੁੱਪ ਆ ਜਾਂਦੀ ਪਹਿਲਾਂ ਸਵੇਰੇ ਸਵੇਰ, ਤੇ ਹੁਣ ਨਾਲੇ ਫਿਰ ਆਪਾਂ ਪਹਿਲਾਂ ਉਹ ਸਮਾਨ ਸਮੂਨ ਚੋਂ ਕੱਢਣ ਲੱਗ ਪੈਂਦੇ ਨਾ, ਤੇ ਹੁਣ ਇਹ ਸਾਰਾ ਕੱਢ ਕੇ ਤੇ ਹੁਣ ਆਪਾਂ ਛਾਂ ਆਈ ਇੱਥੇ, ਤੇ ਹੁਣ ਫੁਲਕੇ ਪਕਾਉਣ ਲੱਗ ਪੈਣਾ।
ਗਿਆਰਾਂ ਸੰਤਾਲੀ। ਹੂੰ ਇੱਕੋ ਹੀ ਹੋਰ ਰਹਿ ਗਿਆ ਹਨਾ ਪੂਰ,
ਹਾਂ।
ਫੇਰ ਮੁੜ ਕੇ ਚਲੋ ਜੀ ਹੋ ਜਾਣਾ ਸਾਰਾ ਕੁਝ ਵਧੀਆ ਹਨਾ।
ਹੂੰ। ਤੇ ਹੁਣ ਰੋਟੀ ਖਾ ਕੇ, ਫੁਲਕਾ ਖਾ ਕੇ ਤੇ ਫਿਰ ਬਾਅਦ ਵਿੱਚ।
ਹੂੰ ਇੱਕ ਗੱਲ ਹੈਗੀ ਆ।
ਹਾਂ।
ਕੀ ਬਾਅਦ ਚ?
ਬਾਅਦ ਵਿੱਚ ਫਿਰ ਮੈਂ ਹਾਂ ਸਮਾਨ ਇੱਕ ਵਾਰੀ ਕੱਢ ਕੇ ਨਾ ਵਿੱਚੋਂ ਸਾਰਾ, ਤੇ ਧੁੱਪ ਧੁੱਪ ਲਵਾ ਦਿੰਦੇ ਖੋਲ ਖੋਲ ਕੇ ਚੀਜ਼ਾਂ ਨੂੰ, ਉਦਾਂ ਮੁੜ ਕੇ ਨਾ ਪਸੀਨਾ ਜਿਹਾ ਆ ਜਾਂਦਾ ਵਾ।
ਹੂੰ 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 ਮੈਂ ਇੱਕ ਗੱਲ ਹੈਗੀ ਉਦਾਂ, ਸਫਾਈ ਹੁੰਦੀ ਜਾਵੇ ਉਹ ਵਾਲਾ ਅੰਦਰ ਹੁਣ ਥੋੜਾ ਵਧੀਆ ਵਧੀਆ ਲੱਗਣ ਡਿਆ ਪਿਆ, ਖਲੋਤਿਆਂ ਕੁਝ ਨਹੀਂ ਹੁੰਦਾ।
ਹੂੰ। ਹਾਂ, ਬੜਾ ਵਧੀਆ ਲੱਗਦਾ। ਹੂੰ।
ਤੇ ਨਹੀਂ ਤੇ ਪਹਿਲਾਂ ਹਨਾ ਡਰ ਜਿਹਾ ਸੀ।
ਪਰ ਹੱਲੇ ਉਹ ਵਾਲੇ ਜਿਹੜੇ ਰੂਮ ਉਹਨਾਂ ਵਿੱਚ ਹੱਲੇ ਵੀ ਉਦਾਂ ਹੀ ਆ।
ਹੂੰ ਉਹ ਜਿੰਨਾ ਚਿਰ ਇਹ ਦਰਜਾਂ ਨਾ ਨਾ ਭਰੀਆਂ ਗਈਆਂ।
ਉਹਨਾਂ 'ਚ ਭਲਾ ਕਿਉਂ ਉਹ ਇਦਾਂ ਲੱਗਦਾ ਜਿੱਦਾਂ ਹਾਂ ਥਾਂ ਜਿਹਨੂੰ ਜਿੱਦਾਂ ਤੁਰੇ ਜਾਂਦੇ ਹੁੰਦੇ ਆ।
ਹੂੰ ਇੱਧਰ ਆਪਾਂ ਰਸੋਈ ਦਾ ਵੀ ਖਲਾਰਾ ਪਾ ਲਿਆ ਏ। ਮੈਂ ਨਵਦੀਪ ਨੂੰ ਕਹਿਣ ਡਿਆ, ਮੈਂ ਕਿਹਾ ਨਵਦੀਪ ਰਹਿਣ ਦੀ ਇਹ ਨਾ ਕਰੀਏ ਵਾਲਾ। ਪਤਾ ਨਹੀਂ ਕੀ ਗੱਲ ਅੱਜ ਜਾਂ ਕਿੰਨੇ ਦਿਨ ਹੋ ਗਏ ਨੇ ਕੰਮ ਕਰਦਿਆਂ ਨੂੰ। ਇੱਕ ਚੀਜ਼ ਡਿਆਂ ਵੇਖ ਕੇ, ਉਹ ਵੇਖ ਲਿਆ ਨਾ ਬਾਹਰ, ਹਾਂ ਵੀ ਹੁਣ ਜਿਹੜਾ ਖਲਾਰਾ ਪਾ ਲਿਆ ਪਰ ਰਸੋਈ ਦਾ ਵੀ, ਤੇ ਜਿੱਦਾਂ ਸਰੀਰ ਥੱਕਿਆ ਥੱਕਿਆ ਨਹੀਂ ਹੁੰਦਾ, ਤਾਂ ਵੇਖ ਕੇ ਹੋਰ ਤਰ੍ਹਾਂ ਹੀ ਹੋਣ ਡਿਆ ਵੀ ਨਾ ਹੀ ਕਰੀਏ ਤੇ ਫੇਰ ਹੈ ਹੈ ਕਿ ਨਹੀਂ?
ਹੂੰ। ਹੈ ਤੇ ਸਹੀ, ਮੇਰਾ ਤੇ ਆਪ ਮੈਂ ਸ਼ੁਰੂ ਕਰ ਲਿਆ ਨਾ ਚੌਥਾ ਪਾ ਛਾਨਣਾ ਵਾ ਭਾਂਡਿਆਂ ਦਾ।
ਮੈਂ ਤੈਨੂੰ ਦਾ ਉਹ ਹੁਣ ਦੱਸ ਮੈਂ ਸਹੀ ਹਾਂ ਕਿ ਨਹੀਂ?
ਮੈਂ ਤੇ ਖਲੋ ਖਲੋਈ ਖਲੋ ਖਲੋਈ ਥੱਕ ਗਈ ਆ।
ਅਜੇ ਜਿੱਦਣ ਆਪਾਂ ਪਹਿਲੇ ਦਿਨ ਡਏ ਹਾਂ, ਚਲੋ ਸਮਾਨ ਤਾਂ ਨਹੀਂ ਕੱਢਿਆ, ਸਲਾਹਾਂ ਹੀ ਇੱਕੋ ਦਿਨ ਹੀ ਸਾਰਾ ਕੱਢ ਕੇ ਬਾਹਰ ਆ ਲੈਣਾ ਹੈ।
ਹੂੰ। ਬੜਾ ਔਖਾ ਕੰਮ, ਬਹੁਤ ਬੁਰਾ ਹਾਲ ਹੋਣ ਡਿਆ।
ਇਧਰ ਇਹ
ਇੱਕ ਉੱਤੋਂ ਗਰਮੀ ਨਾਲ ਇੰਨਾ ਮਾੜਾ ਹਾਲ ਆ।
ਸਹੀ ਗੱਲ ਆ। ਵੇਖ ਮੇਰੀ ਗੱਲ ਸੁਣ, ਕਿਤੇ ਦਿਨ ਦਿਹਾੜ ਹੋਵੇ ਤੇ ਸਫਾਈਆਂ ਕਰਨੀਆਂ ਹੋਣ ਤੇ ਤਾਂ ਸਾਨੂੰ ਦੋ ਦਿਨ ਲੰਘ ਜਾਂਦੇ ਨੇ ਆਪਣੇ ਹਨਾ, ਜਿੱਦਾਂ ਵੀ ਜਿੱਡੇ ਕੁ ਆਪਾਂ ਘਰ ਹੁੰਦੇ ਨੇ ਆਮ।
ਹਾਂ। ਹਾਂ। ਹੂੰ ਹੂੰ।
ਇਹ ਵੇਖ ਵੀ ਸਾਰੇ ਘਰ ਦੇ ਹੀ ਕਰਨੇ, ਸਾਰਾ ਸਮਾਨ ਬਾਹਰ ਕੱਢਣਾ ਤੇ ਐਡੀ ਛੇਤੀ ਤੇ ਨਹੀਂ ਹੋਣਾ।
ਨਹੀਂ ਮੈਂ ਆਪ ਹੁਣ ਕਹਿੰਦੀ ਐਵੇਂ ਖਲਾਰਾ ਪਾ ਲਿਆ, ਬੜੀ ਵੱਡੀ ਗਲਤੀ ਕਰ ਲਈ।
ਮੈਂ ਤਾਂ ਬਾਊ ਜੀ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਰਹਿਣ ਦਿਓ।
ਮੈਨੂੰ ਇਹ ਵੀ ਚੱਲ ਰਸੋਈ ਦਾ ਸਮਾਨ ਵੀ ਇੱਕ ਵਾਰੀ ਕੱਢ ਕੁੱਢ ਕੇ ਇੱਥੇ ਸਮਾਨ ਰੱਖੀਏ, ਇੱਥੇ ਬਾਹਰ ਰੱਖਿਆ ਵਾ, ਸਾਰੀਆਂ ਚੀਜ਼ਾਂ ਰੱਖੀਆਂ ਜਾਣਗੀਆਂ।
ਹੂੰ ਹੂੰ ਚੱਲ ਉਦਾਂ ਹੀ ਆ, ਕੰਮ ਵੀ ਹੋਈ ਜਾਣ ਡਿਆ ਉਦਾਂ ਫਿਰ ਹਨਾ ਪਿੱਛੇ ਪਿੱਛੇ ਹੀ ਪਈ ਜਾਂਦਾ।
ਹੋਈ ਤੇ ਜਾਣ ਡਿਆ ਵਾ, ਪਰ ਪਤਾ ਤੇ ਲੱਗੂਗਾ ਹੁਣ ਤੈਨੂੰ ਰਾਤ ਨੂੰ।
ਹੂੰ ਇੱਕ ਆਪਣੇ ਮੈਂ ਕਿਹਾ ਵਲੋਗਾਂ 'ਚ ਕਮੈਂਟ ਆਉਂਦੇ ਨੇ ਵੀ ਤੁਸੀਂ ਵਲੋਗ ਬਹੁਤ ਲੇਟ ਪਾਉਣ ਡੇ ਹੋ।
ਹੂੰ
ਅੱਗੇ ਵੀ ਤੁਹਾਨੂੰ ਦੱਸਿਆ ਵੀ ਨੈਟਵਰਕ ਦੀ ਪ੍ਰੋਬਲਮ ਹੈ, ਵੀ ਨੈਟਵਰਕ ਬਹੁਤ ਹੀ ਸਲੋ ਹੈ।
ਹਾਂ ਹੂੰ
ਜਿਹੜਾ ਵਲੋਗ ਆਪਾਂ ਪਾਉਂਦੇ ਹਾਂ, ਜਾਣੀ ਕਿ ਅਪਲੋਡਿੰਗ ਤੇ ਲਾਇਆ ਹੁੰਦਾ ਤਾਂ ਪੰਜ ਸੱਤ ਘੰਟੇ ਲੱਗ ਜਾਂਦੇ ਨੇ ਅਪਲੋਡ ਹੋਣ 'ਚ ਹੀ।
ਹਾਂ,
ਤੇ ਵੀਡੀਓ ਜਿਹੜੀ ਆਪਾਂ ਜਿੱਦਣ ਬਣਾ ਕੇ ਆਉਂਦੇ ਆ, ਰਾਤ ਨੂੰ ਐਡਿਟ ਕਰਕੇ ਤਾਂ ਅਪਲੋਡਿੰਗ ਤੇ ਲਾ ਦਈਦੀ ਹੈ ਤੇ ਫਿਰ ਜਾ ਕੇ ਮਸਾਂ ਸਵੇਰੇ ਅਪਲੋਡ ਹੁੰਦੀ ਹੈ। ਇਹ ਕਾਰਨ ਵਲੋਗ ਲੇਟ ਆਉਣ ਦਾ।
ਬਹੁਤ ਔਖਾ ਹੋਇਆ ਪਿਆ ਸਰਕਲ ਦਾ।
ਹੂੰ
ਤੇ ਇੱਕ ਵੀਡੀਓ ਵੱਲੋਂ ਵੀ ਪੁੱਛਣ ਦੇ ਵੀ ਉਹ ਕਿੱਦਣ ਆਉਣੀ ਆ। ਹਾਲੇ
ਉਡੀਕ ਵੀਡੀਓ ਆਪਾਂ ਹਨਾ ਕਰਦੇ ਹਾਂ ਸ਼ੁਰੂ ਹੋਏ ਤੇ।
ਆ ਮਾੜਾ ਜਿਹਾ ਨਾ ਸਰਕਲ ਜਿਹਾ ਸਾਡਾ ਸੈੱਟ ਹੋ ਜੇ, ਸਾਰਾ ਕੰਮ ਕੁ ਮਤਲਬ ਸਾਂਭਿਆ ਜਾਏ ਨਾ, ਫੇਰ ਵਾ ਕਿ ਵੀਡੀਓ ਬਣਾਉਣ ਜਾਈਏ ਨਾ, ਫਿਰ ਸਵੇਰੇ ਸਵਖਤੇ ਹੀ ਘਰੋਂ ਨਿਕਲਣਾ ਪੈਂਦਾ, ਸ਼ਾਮਾਂ ਪੈ ਜਾਂਦੀਆਂ ਵਾ।
ਹਾਂ ਹੂੰ ਹੂੰ
ਤੇ ਵਿਆਹ ਹੁੰਦਾ ਵਾ ਨਾ।
ਇਹ ਕਰਕੇ ਚਲੋ ਕੋਈ ਨਹੀਂ, ਕਰਦੇ ਹਾਂ ਵੀ ਸ਼ੁਰੂ।
ਹਾਂ, ਉਹ ਵੀ ਕਰਦੇ ਆ ਕੋਈ ਨਹੀਂ। ਰਸੋਈ ਹੋ ਗਈ ਸਾਰੀ ਖਾਲੀ ਤੇ ਆ ਫੱਟੇ ਦੇ ਉੱਤੇ ਵੀ ਤਰੇੜ ਆਈ ਹੈ, ਪਰ ਨਾ ਘੱਟਾ ਬਹੁਤ ਜ਼ਿਆਦਾ ਉੱਤੇ। ਮੈਂ ਇੱਕ ਵਾਰੀ ਝਾੜ ਝੂੜ ਕੇ ਤੇ ਬਾਹਰ ਵੀ ਹੁਣ ਛਾਂ ਆ ਹੀ ਗਈ ਹਿਸਾਬ ਨਾਲ। ਤੇ ਭਾਂਡੇ ਫੇਰ ਵੇਖ ਲਓ ਕਿੰਨੇ ਇਕੱਠੇ ਹੋ ਗਏ। ਮੈਂ ਤੇ ਭਾਂਡੇ ਧੋ ਧੋ ਹੀ ਖੱਪ ਗਈ ਅੱਜ ਸਵੇਰ ਦੀ। ਤੇ ਰੈਕ ਮੈਂ ਸਾਫ਼ ਕਰ ਲਿਆ, ਮੈਂ ਕਿਹਾ ਇੱਕ ਵਾਰੀ ਉੱਪਰੋਂ ਝਾੜ ਕੇ ਤੇ ਫਿਰ ਆ ਡੱਬੇ ਡੁੱਬੇ ਵੀ ਸਾਰੇ ਸਾਫ਼ ਕਰਕੇ ਰੱਖ ਲਏ ਆ ਤੇ ਇਹ ਫਿਰ ਆ ਰੈਕ ਦੇ ਵਿੱਚ ਰੱਖ ਦਾਂਗੇ। ਤੇ ਇੱਕ ਵਾਰੀ ਹੁਣ ਮੈਂ ਉੱਤੋਂ ਸਾਫ਼ ਸਫਾਈ ਕਰਦੀ ਆ। ਬਹੁਤ ਮਾੜੇ ਹਾਲ ਹੋਏ ਪਏ ਆ, ਕੁਝ ਨਹੀਂ ਸਮਝ ਲੱਗਦੀ ਕੀ ਕਰੀਏ ਤੇ ਕੀ ਨਾ ਕਰੀਏ। ਇੰਨਾ ਬੁਰਾ ਹਾਲ ਹੋਇਆ ਪਿਆ ਨਾ, ਇੱਕ ਗਰਮੀ ਨੇ ਵੀ ਅੱਤ ਕਰਾਈ ਹੈ, ਹੱਦ ਤੋਂ ਵੱਧ ਗਰਮੀ ਆ। ਤੇ ਆ ਚੀਜ਼ਾਂ ਸਾਰੀਆਂ ਪਾਈਆਂ ਸੀ ਧੁੱਪੇ, ਹੁਣ ਇਹ ਵਾ ਕਿ ਛਾਂ ਜਿਹੀ ਹੋ ਗਈ ਏ। ਤੇ ਹੁਣ ਇਹ ਹੈ ਕਿ ਸ਼ਾਮਾਂ ਤੋਂ ਪਹਿਲਾਂ ਪਹਿਲਾਂ ਸਾਰਾ ਖਲਾਰਾ ਚੁੱਕਣਾ ਵਾ। ਭਾਂਡੇ ਹੀ ਬੜੇ ਜ਼ਿਆਦਾ ਹੋ ਜਾਂਦੇ ਆ। ਤੇ ਵੀ ਸਾਰਾ ਹੁਣ ਚੁੱਕ ਚੁੱਕ ਕੇ ਤੇ ਰੱਖਦੇ ਆ ਅੰਦਰ, ਤੇ ਫਿਰ ਆਹ ਚੀਜ਼ਾਂ ਜਦੋਂ ਰੱਖਣੀਆਂ ਹੋਣਗੀਆਂ ਉੱਥੇ ਰੱਖਣੀਆਂ ਨੇ, ਉੱਥੋਂ ਮੰਜਾ ਸਾਰਾ ਚੁੱਕ ਕੇ ਸਾਰੀਆਂ ਚੀਜ਼ਾਂ ਸਾਈਡ ਤੇ ਕਰਨੀਆਂ ਪੈਣਗੀਆਂ। ਤੇ ਇੱਕ ਆਹ ਪੱਖਾ ਬਹੁਤ ਹੀ ਜ਼ਿਆਦਾ ਉਹ ਚੱਲਣ ਦਿਆ ਸੀ ਸਲੋ, ਇਹਨੂੰ ਪਾਇਆ ਸੈੱਲ। ਤੇ ਹੁਣ ਇੱਥੇ ਮੈਂ ਹਰ ਮੇਰਾ ਇਰਾਦਾ ਕਿ ਇੱਥੇ ਬੈੱਡ ਡਾਹ ਦਿੰਦੇ ਆ, ਕਿਉਂਕਿ ਉਹ ਰੂਮ 'ਚ ਜੇ ਬੈੱਡ ਡਾਹੀਏ ਨਾ, ਕਿਉਂਕਿ ਇੱਧਰ ਵੜਨ ਨੂੰ ਦਿਲ ਤੇ ਕਰਦਾ ਨਹੀਂ ਆ, ਤੇ ਇੱਧਰ ਇੱਦਾਂ ਲੱਗਦਾ ਕਿ ਜਿੱਦਾਂ ਨਾਲ ਹੀ ਆਏ ਥਾਂ ਨੂੰ ਜਾਣਦੇ ਹੁੰਦੇ ਆ। ਤੇ ਨਾਲੇ ਕਿ ਹਾਫ ਤੱਕ ਤੇ ਉਹ ਹੋ ਗਿਆ ਵਾ, ਬੈਲੈਂਸ ਇਹਦਾ ਵਿਗੜ ਗਿਆ ਵਾ। ਤੇ ਜੇ ਇੱਥੇ ਉਹ ਡਾਵਾਂਗੇ ਬੈੱਡ ਬੁੱਡ, ਤੇ ਇਹ ਵਾ ਕਿ ਉਹਨਾਂ ਦਾ ਬੈਲੈਂਸ ਵੀ ਖਰਾਬ ਹੋਣ ਦਾ ਡਰ ਵਾ। ਤੇ ਮੈਂ ਕਹਿੰਦੀ ਚੱਲ ਇੱਥੇ ਡਾਹ ਲੈਂਦੇ ਕਿ ਚੱਲ ਪੱਖੇ ਥੱਲੇ ਬੰਦਾ ਘੜੀ ਆਰਾਮ ਕਰ ਲੈਂਦਾ ਵਾ। ਉੱਦਾਂ ਤੇ ਬੜਾ ਹੀ ਔਖਾ ਕੰਮ ਹੋਇਆ ਪਿਆ ਵਾ।
ਗੁੱਸਾ ਵੇਖਦਾ ਹੀ।
ਆਹੋ, ਆਪ ਚੱਲ ਜਾਂਦੇ ਮੈਨੂੰ ਇੱਥੇ ਡਾਹ ਕੇ ਤੇ
ਲੈ, ਤੈਨੂੰ ਕੱਲੀ ਨੂੰ ਡਰ ਡਰ ਆਉਂਦਾ ਹੋਣਾ ਨਾ।
ਗਰਮੀ ਨਾਲ ਬੁਰਾ ਹਾਲ। ਡਰ ਤੇ ਹੁਣ ਤੇ ਨਹੀਂ ਚੱਲ ਆਉਂਦਾ ਹੈਗਾ, ਹੁਣ ਮੇਰਾ ਡਰ ਲੱਥ ਗਿਆ ਵਾ।
ਉਹਦਾ ਪੁਰਾਣਾ ਉਤਲੇ ਬੰਨੇ ਕਿਦਾਂ ਉਹ ਲੀਕ ਜੀ ਵਗ ਗਈ ਆ। ਉਦਾਂ ਨਵਦੀਪ ਘੱਟ ਨਹੀਂ।
ਵਗ ਗਈ ਨਾ ਫਿਰ। ਹੂੰ, ਆਹ ਵਾਲੀ ਆ ਵੀ ਹੋ ਗਈ ਆ।
ਕੀ ਕੀ ਹੋਇਆ ਨੂੰ?
ਆਹ ਸਲੈਬ ਵੀ ਉਹ ਤਰੇੜ ਆ ਗਈ ਸਾਰੀ ਚ।
ਉਤਲੇ ਬੰਨੇ?
ਹਾਂ, ਆਹ ਵੇ ਜਿੱਥੇ ਮੈਂ ਖਲੋਤੀ ਵੀ ਪੂਰੀ ਹਿੱਲਣ ਦੀ।
ਅੱਛਾ, ਇਹ ਥੱਲੇ ਤਾਂ ਨਹੀਂ ਆ ਕਿਤੇ ਵੀ।
ਆਹ ਵੇਖੋ। ਹਾਂ, ਆਹ
ਉੱਤੋਂ ਖਾਈਆਂ ਭਲਾ।
ਇਹ ਲਿਓ, ਆਹ ਵੇਖੋ।
ਠੀਕ ਹੀ ਲੱਗਾ ਹਨਾ ਇੱਥੇ ਵੀ ਹੈਂ।
ਹਾਂ।
ਤੇ ਕੁੜੀ ਨੂੰ ਹੋ ਗਿਆ ਏ ਕੋਲਡ। ਅਸਲ 'ਚ ਘੱਟਾ ਘੁੱਟਾ ਵੀ ਹਨਾ ਨਿਕਲਿਆ ਕਿ ਨਹੀਂ?
ਹੂੰ ਹੂੰ
ਹੂੰ ਹੂੰ।
ਪਤਾ ਨਹੀਂ ਕਿੱਦਾਂ ਕੱਢੇ ਸੀ।
ਕੱਢੇ ਮੈਂ ਹੀ ਨਾ ਫਿਰ।
ਜੇ ਮੈਂ ਕੱਢੇ ਹੁੰਦੇ ਤੇ ਉਦਾਂ ਹੀ ਰੱਖਣੇ ਸੀ ਨਾ।
ਹਜੇ ਤਾਂ ਤੂੰ ਆਨੀ ਖਿਲਾਰ ਹੀ ਇਹਨਾਂ ਨੂੰ ਚੰਗੀ ਤਰ੍ਹਾਂ। ਅਜੇ ਰੱਖ ਰੁੱਖ ਲੈਣਾ, ਜਿਹੜੇ ਨਾ ਰੱਖੇ ਜਾਣਗੇ ਹੈ ਅੰਦਰ ਰੱਖ ਦਾਂਗੇ ਬੂਹਾ ਬੰਦ ਕਰਕੇ ਤੇ ਫਿਰ ਵੇਖ ਲਾਂਗੇ, ਕੋਈ ਗੱਲ ਨਹੀਂ ਆ। ਹੂੰ
ਠੀਕ।
ਆਹ ਨਵਦੀਪ ਮੇਰੇ ਹਿਸਾਬ ਨਾਲ ਇੱਧਰ ਲੈ ਲਿਆ ਨਟ ਹਨਾ ਕੱਸਣ ਵਾਲਿਆ ਉਰਾਂ ਆ ਜੀ। ਆ ਵੀ ਵਿਰਲ ਜੀ ਹੈਗੀ ਇਹ 'ਚ।
ਵੇਖ
ਹਾਂ ਇੱਥੇ ਜੇ ਭਾਰ ਹੈ ਨਾ, ਇਹ ਗਾਂਹ ਪਛਾਣ ਹੋਣ ਡੇ। ਹਾਂ ਤਾਂ ਉਹ ਖੁੱਲੇਗਾ ਨਾ ਤਾਂ ਹਾਂ ਤਖਤਾ ਜਿਹਾ ਤੇ ਫੇਰ ਗੱਲ ਬਣਨੀ ਆ।
ਕੀ ਆ?
ਅੱਜ ਸੋਚਿਆ ਸੀ ਕਿ ਛੇਤੀ ਛੇਤੀ ਕੰਮ ਸਾਰਾ ਕਰ ਲਾਂਗੇ ਤੇ ਅੱਜ ਸਗੋਂ ਜ਼ਿਆਦਾ ਹੀ ਕਵੇਲਾ ਹੋ ਗਿਆ ਹੈ। ਨਵਦੀਪ,
ਹਾਂਜੀ।
ਮੈਂ ਕਿਹਾ ਵੀ ਅੱਜ ਸੋਚਿਆ ਸੀ ਵੀ ਕੰਮ ਜਿੰਨਾ ਵੀ ਹੋ ਸਕੇਗਾ ਵੀ ਛੇਤੀ ਕਰ ਲਾਂਗੇ, ਜੇ ਖਲਾਰਾ ਦੇ ਹਨਾ ਵਾਧਾ ਹੀ ਜਾਣ ਡਿਆ ਤੇ ਕਿੰਨਾ ਕੁ ਵੇਲਾ ਹੋ ਗਿਆ ਕਿ ਨਹੀਂ?
ਹਾਂ। ਹਾਂਜੀ, ਹੈ ਤੇ ਸਹੀ ਆ, ਹੁਣ ਸਾਂਭਣਾ ਤੇ ਪੈਣਾ ਹੀ ਆ।
ਪਰ ਇਹ ਹੈ ਪਰ ਇਹ ਹੈ ਵੀ ਹੁਣ ਰਸੋਈ ਵੀ ਲੱਗਣ ਲੱਗ ਪਈ ਵੀ ਹਾਂ ਮੈਂ ਰਸੋਈ ਆ ਹਨਾ।
ਆਹੋ। ਹੂੰ।
ਇਹ ਵੀ ਹੱਥ ਲੱਗਣ ਤੇ ਫੇਰ ਹੀ ਆ।
ਹੋਰ ਸ਼ੁਰੂ ਕੀਤਾ ਹੀ, ਚੱਲ ਹੁਣ ਮਾਸਾ ਹਨੇਰਾ ਹੋ ਜਾਏਗਾ ਨਾ।
ਪਰ ਯਾਰ ਗਰਮੀ ਬਹੁਤ ਲੱਗੀ ਜਾਂਦੀ ਆ ਹਨਾ।
ਗਰਮੀ ਹੈ ਹੀ ਬੜੀ ਹੈ ਤੇ।
ਮੈਂ ਕੀ ਨਾ ਹੁਣ ਐਨ ਮੂੰਹ ਕਰ, ਜਦੋਂ ਮੈਂ ਨਾ ਨਾ ਵੀ ਥੋੜਾ ਕੰਮ ਕਰ ਲਈਏ, ਜਿੰਨਾ ਕੁ ਟਾਈਮ ਸਿਰ ਸਮੇਟਿਆ ਜਾਏ। ਹੁਣ ਹੋ ਜੇ ਨਾ ਕੁਝ, ਹੋ ਜੇ ਨਾ ਕੁਝ।
ਕੋਈ ਨਹੀਂ, ਹੋ ਜਾਂਦਾ ਵਾ।
ਹੂੰ ਯਾਰ ਇਹ ਨਹੀਂ ਫਿਰ ਗੱਲ ਹੁੰਦੀ ਹੈਗੀ।
ਜਦੋਂ ਬੰਦਾ ਪਹਿਲਾਂ ਆਂਦਾ ਵੀ ਥੋੜਾ ਕਰ ਲਈਏ। ਠੀਕ ਆ ਤਾਂ ਮੇਰੀ ਗੱਲ ਸੁਣ, ਜੇ ਨਹੀਂ ਐਨ ਮੂੰਹ ਕਰ ਮੇਰੇ ਵੱਲ ਨੂੰ, ਜੇ ਨਹੀਂ ਤੇ ਨਹਾ ਤੇ ਕੱਪੜੇ ਪਾ ਤੇ ਦਵਾਈ ਦੂਈ ਲੈ ਆਈਏ।
ਬਸ ਠੀਕ ਆ, ਮਾੜਾ ਜਿਹਾ ਵੈਸੇ ਚੱਕਰ ਆਉਂਦੇ ਆ ਪਏ।
ਮੇਰੀ ਸੁਣ ਲੈ ਗੱਲ ਯਾਰ, ਰਾਤ ਹੋਣ ਡਈ ਏ, ਕਿੰਨਾ ਟਾਈਮ ਹੋ ਗਿਆ? ਨੌ ਸਵਾ ਨੌ ਹੋ ਗਏ ਨੇ।
ਕੁਛ ਨਹੀਂ ਹੁੰਦਾ,
ਕੁਛ ਨਹੀਂ ਹੁੰਦਾ।
ਕੁਝ ਨਹੀਂ ਹੁੰਦਾ। ਲੈ ਸੱਚੀ।
ਉਹ ਚੰਗਾ।
ਵੈਸੇ ਗਰਮੀ ਨਾਲ ਘਬਰਾਹਟ ਜਿਹੀ ਹੁੰਦੀ ਆ, ਉਹ ਪੱਖਾ ਲਾਓ ਹਾਂ ਮਾੜਾ ਜਿਹਾ ਐਂ ਕਰਕੇ।
ਪੱਖਾ ਲਾਓ। ਉਹ ਜੇ ਇੰਨਾ ਅੱਧਾ ਕੰਮ ਕੀਤਾ ਹੁੰਦਾ, ਹੁਣ ਆਰਾਮ ਨਾਲ ਨਹਾ ਧੋ ਕੇ ਤੇ ਸੌਣ ਵਾਲੇ ਬਣਨਾ ਸੀ। ਹੁਣ ਫੂਕਾਂ ਮਾਰਦੀ ਏ।
ਮੈਂ ਕਿਹਾ ਚੱਲ ਰਸੋਈ ਦਾ ਵੀ ਸਾਂਭ ਲੈਂਦੇ ਆ।
ਪਰ ਆਪਣੇ ਵੱਲ ਵੀ ਵੇਖੀ ਹੁੰਦਾ ਬਾਊ ਜੀ।
ਠੀਕ ਆ, ਮੈਂ ਠੀਕ ਆ, ਮੇਰੇ ਨਾਲੋਂ ਜ਼ਿਆਦਾ ਤੇ ਤੁਹਾਨੂੰ ਹੋਣ ਡਿਆ ਹੋਰ ਤਰ੍ਹਾਂ ਲੱਗਦਾ।
ਤੇ ਹੁਣ ਆਣੀ ਆ ਹੋਰ।
ਠੀਕ ਆ ਮੈਂ, ਬਸ ਤੁਸੀਂ ਮਾੜਾ ਜਿਹਾ ਪੱਖਾ ਲਾਓ ਦੋ ਮਿੰਟ ਮੇਰੇ ਵੱਲ ਨੂੰ ਕਰਕੇ, ਮੈਂ ਫੁਲਕੇ ਲਾਉਣਾ ਫਿਰ।
ਆਹੋ। ਲਾ ਦੇਣਾ ਵਾ ਪੱਖਾ। ਆਹੋ। ਘੜੀ ਹੁਣ ਦਸ ਮਿੰਟ ਰੈਸਟ ਕਰ, ਫੁਲਕੇ ਬਾਅਦ ਚ ਲੈ ਜਾਣਗੇ, ਕੋਈ ਗੱਲ ਨਹੀਂ।
ਹਾਂ ਠੀਕ ਹੈ, ਪੱਖਾ ਲਾ ਦਿਓ ਮਾੜਾ ਜਿਹਾ।
ਇਹ ਨਾ ਗੱਲ ਹਾਸੇ ਵਾਲੀ ਇਹ ਆ ਵੀ ਮੈਂ ਲੱਗਾ ਗੱਡੀ ਅੰਦਰ ਕਰਨ, ਤੇ ਚਲੋ ਗੱਡੀ ਅੰਦਰ ਪਹਿਲਾਂ ਕੀਤੀ ਤੇ ਮੈਂ ਨਾ ਉਦਾਂ ਸਟਾਰਟ ਕਰ ਲਈ, ਤੇ ਸਿਰਫ ਗੱਡੀ ਦੀ ਸ਼ੀਕਰ ਜੀ ਸੁਣ ਕੇ ਨਾ ਕੀ ਲੱਗਾ ਤੈਨੂੰ?
ਕੁਛ ਵੀ ਨਹੀਂ, ਮੈਨੂੰ ਕੀ ਲੱਗਣਾ।
ਲੈ ਆਂਦੀ ਮੈਨੂੰ ਇਦਾਂ ਲੱਗਾ ਵੀ ਕਿ ਅੰਦਰ ਕੁਝ ਵੜ ਗਿਆ ਹੁੰਦਾ ਵਾ।
ਹਾਂ।
ਤੇ ਵੇਲਾ ਕਿੰਨਾ ਨਾ ਡਰ ਹੁੰਦਾ।
ਤੇ ਲੈ ਤੇ ਡਰ ਹੁੰਦਾ ਹੀ ਆ, ਸਾਰਿਆਂ ਨੂੰ ਹੁੰਦਾ, ਮੈਨੂੰ ਇਕੱਲੀ ਨੂੰ ਥੋੜੀ ਹੈ।
ਮੈਂ ਤੇਰੇ ਨਾਲ ਆ।
ਤੁਸੀਂ ਨੀ ਡਰਦੇ?
ਉਹ ਡਰਨ ਦੀ ਨਹੀਂ ਗੱਲ ਹੈਗੀ।
ਨਹੀਂ ਨਹੀਂ, ਤੁਸੀਂ ਉਦੋਂ ਕਹਿ ਨੀ ਮੈਨੂੰ ਦੂਜਿਆਂ ਦਾ ਮਜ਼ਾਕ ਵੀ ਕਿਹੜੀ ਛੇਤੀ ਬਣਾਉਂਦੇ, ਜਦੋਂ ਤੁਸੀਂ ਕਹਿੰਦੇ ਅਸੀਂ ਪਾਰ ਚੱਲੇ ਹਾਂ ਪੈਲੀਆਂ ਵਿੱਚ ਤੇ ਉੱਥੇ ਬੜੇ ਜ਼ਿਆਦਾ ਸੱਪ ਤੇ ਅਸੀਂ ਡਰਦੇ ਗਾਂਹ ਨੀ ਗਏ। ਡਰ ਤੇ ਸਾਰਿਆਂ ਨੂੰ ਹੀ ਆ।
ਤੇ ਬਾਊ ਜੀ ਮੇਰੀ ਗੱਲ ਸੁਣ, ਉਹ ਗੱਲ ਵੱਖਰੀ ਏ, ਉੱਥੇ ਪਤਾ ਕਿੰਨੇ ਸੱਪ ਸੀ।
ਹੂੰ।
ਤੇ ਤੂੰ ਕੀ ਚਾਹੁੰਦੀ ਆਪਾਂ ਜਾਈਏ?
ਨਹੀਂ ਨਹੀਂ, ਮੈਂ ਓਦਾਂ ਇੱਕ ਗੱਲ ਕਰਨ ਦੀ ਤੁਹਾਡੇ ਨਾਲ ਵੀ ਉਸੇ ਵੇਲੇ ਕਹਿ ਦਿੰਦੇ ਆ ਮਾੜਾ ਜਿਹਾ ਵੀ ਕਰੀਏ ਤੇ ਇੰਨਾ ਨੀ ਵੇਂਦੇ ਕਿ ਸਵੇਰ ਦੀਆਂ ਅਗਲੀਆਂ ਵਿਚਾਰੀਆਂ ਲੱਗੀਆਂ ਰਹਿੰਦੀਆਂ ਸਾਰਾ ਸਾਰਾ ਦਿਨ ਕੰਮ ਕਰਨ ਤੇ ਅਹ ਬੇਇੱਜ਼ਤੀ ਝੱਟ ਕਰ ਦਿੰਦੇ।
ਵੀ ਵੇਖ ਲੈ ਕਿੰਨਾ ਡਰ। ਆਹੋ ਤੇ ਲੈ ਮੈਂ ਵਾਕਈ ਸਹੀ ਗੱਲ ਆ।